ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਭਰੇ ਦੀਵਾਨ ਵਿੱਚ ਇੱਕ ਐਲਾਨ ਕੀਤਾ, ਸਿੰਘੋ, ਅੱਜ ਤੋਂ ਬਾਅਦ ਜਿੰਨੇ ਸਾਡੇ ਦਰਬਾਰ ਚ ਆਉਣਾ ਨਾ, ਉਹ ਇਸ ਮਾਇਆ ਦੀ ਜਗ੍ਹਾ ਤੇ ਜੰਗੀ ਸਮਾਨ ਲੈ ਕੇ ਆਓ। ਨੇਜੇ, ਢਾਲਾਂ, ਬੰਦੂਕਾਂ, ਬਰਛੇ, ਜਿਹੜਾ ਇਹੋ ਜਿਹਾ ਜੰਗੀ ਸ਼ਸਤਰ ਸਾਨੂੰ ਭੇਟ ਕਰੇਗਾ, ਸਾਡੀ ਉਹਦੇ ਉੱਤੇ ਅਤੀ ਪ੍ਰਸੰਨਤਾ ਹੋਏਗੀ। ਇਸ ਗੱਲ ਨੂੰ ਭਾਈ ਲਾਲ ਸਿੰਘ ਨੇ ਸੁਣਿਆ, ਜੋ ਇੱਕ ਮਿਸਤਰੀ ਸਿੰਘ ਸੀ ਤੇ ਕਾਰੇਗਰੇ ਦਾ ਕੰਮ ਕਰਿਆ ਕਰਦਾ ਸੀ। ਉਹਨੇ ਮਹਾਰਾਜ ਵਾਸਤੇ ਤਿੰਨ ਸ਼ਸਤਰ ਤਿਆਰ ਕੀਤੇ, ਇੱਕ ਨੇਜਾ, ਇੱਕ ਤਲਵਾਰ ਤੇ ਇੱਕ ਢਾਲ। ਤਿੰਨੇ ਚੀਜ਼ਾਂ ਲੈ ਕੇ ਸਾਹਿਬਾਂ ਦੇ ਦਰਬਾਰ 'ਚ ਆ ਗਿਆ। ਵਾਰੀ ਆਈ, ਮੱਥਾ ਟੇਕਿਆ। ਸਤਿਗੁਰ ਨੇ ਪਹਿਲਾਂ ਨੇਜਾ ਵੇਖਿਆ, ਆਖਿਆ, "ਓ ਭਾਈ ਲਾਲ ਸਿੰਘਾ, ਤੇਰਾ ਨੇਜਾ ਬੜਾ ਵਧੀਆ।" ਇਹ ਲਾਗੇ ਖਲੋਤੇ ਭਾਈ ਆਲਮ ਸਿੰਘ ਨੂੰ ਸਤਿਗੁਰਾਂ ਨੇ ਫੜਾਤਾ। ਆਲਮ ਸਿੰਘ ਇੱਕ ਉਹ ਗੁਰੂ ਕਾ ਸਿੱਖ ਸੀ ਜਿਹਨੂੰ 2 ਘੰਟਿਆਂ ਤੋਂ ਵੱਧ ਕਿਸੇ ਨੇ ਸੁੱਤਿਆਂ ਨਹੀਂ ਸੀ ਵੇਖਿਆ। ਭਾਈ ਆਲਮ ਸਿੰਘ ਵੀ ਇਹੋ ਜਿਹਾ ਸਿੱਖ ਸੀ, ਜੇ ਕਿਤੇ ਦੁਸ਼ਮਣ ਦਾ ਘੇਰਾ ਪੈ ਜਾਣਾ ਨਾ, ਤੇ 8-8 ਫੁੱਟ ਉੱਚੀ ਛਾਲ ਮਾਰ ਕੇ ਘੇਰੇ ਚੋਂ ਨਿਕਲ ਜਾ ਕਰਦਾ ਸੀ। ਸਤਿਗੁਰ ਨੇ ਨੇਜਾ ਇਹਨੂੰ ਫੜਾਇਆ। ਫਿਰ ਸਤਿਗੁਰਾਂ ਨੇ ਤਲਵਾਰ ਵੇਖੀ, ਆਖਿਆ ਵੀ ਤੇਰੀ ਤਲਵਾਰ ਵੀ ਬੜੀ ਵਧੀਆ। ਫਿਰ ਮਹਾਰਾਜ ਨੇ ਢਾਲ ਵੇਖੀ ਤੇ ਢਾਲ ਨੂੰ ਮਹਾਰਾਜ ਨੇ ਤੀਰ ਦੇ ਨਾਲ ਟਣਕਾ ਕੇ ਵੇਖਿਆ ਤੇ ਆਖਿਆ, "ਹਾਂ ਹਾਂ, ਵਾਹ ਓਏ ਲਾਲ ਸਿੰਘਾ ਵਾਹ। ਓਏ ਪੁੱਤਰਾ, ਮੈਂ ਢਾਲਾਂ ਬੜੀਆਂ ਵੇਖੀਆਂ, ਪਰ ਜਿਹੜੀ ਤੂੰ ਢਾਲ ਲੈ ਕੇ ਆਇਆ ਨਾ, ਇਸ ਢਾਲ ਨੂੰ ਤੇ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ।" ਹੁਣ ਜਦੋਂ ਕਿਸੇ ਦੀ ਸੋਭਾ ਹੋਵੇ ਤੇ ਉਹਨੂੰ ਫਿਰ ਹਉਮੈ ਨਾ ਆਵੇ, ਇਹ ਤੇ ਕੋਈ ਵਿਰਲਾ ਮਨੁੱਖ ਜੇ। ਆਂਦਾ, "ਮਹਾਰਾਜ ਜੀ, ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ ਆ, ਜੇ ਕੋਈ ਆਖੇ ਵੀ ਇਹਦੇ ਵਿੱਚੋਂ ਗੋਲੀ ਮਾਰ ਕੇ ਕੱਢ ਦਈਏ, ਮਹਾਰਾਜ, ਕੋਈ ਗੋਲੀ ਨਹੀਂ ਕੱਢ ਸਕਦਾ।" ਸਤਿਗੁਰੂ ਕਹਿਣ ਲੱਗੇ, "ਕੋਈ ਵੀ?" ਆਂਦਾ, "ਕੋਈ ਵੀ ਅਜਮਾ ਕੇ ਵੇਖ ਲਓ।" ਜਿਸ ਵੇਲੇ ਬੋਲ ਆਖੇ ਨਾ, ਮਹਾਰਾਜ ਨੇ ਢਾਲ ਵਗਾ ਕੇ ਲਾਲ ਸਿੰਘ ਵੱਲੇ ਮਾਰੀ ਤੇ ਬਚਨ ਪਤਾ ਕੀ ਕੀਤੇ? "ਓਏ ਚੁੱਕ ਲੈ ਜਾ ਢਾਲ ਤੇਰੀ, ਹੈ ਨਾ ਦਰਬਾਰ ਜੋਗੀ, ਤੇ ਜੋਧਿਆਂ ਦੇ ਭੇੜ ਇੱਥੇ ਹੋਵਣੇ ਨੇ ਭਾਰੇ ਜੇ।" ਲਾਲ ਸਿੰਘ ਨੇ ਆਖਿਆ, "ਮਹਾਰਾਜ, ਹੁਣੇ ਤੇ ਆਂਦੇ ਸੀ ਵੀ ਇਹ ਢਾਲ ਬੜੀ ਵਧੀਆ, ਇਹਦੇ ਵਰਗੀ ਅੱਗੇ ਢਾਲ ਨਹੀਂ ਵੇਖੀ, ਇਹਨੂੰ ਮੈਂ ਆਪਣੇ ਕਮਰ ਕੱਸੇ 'ਚ ਰੱਖੂੰਗਾ। 2 ਮਿੰਟਾਂ 'ਚ ਇਹਨੂੰ ਕੀ ਤੇੜ ਆ ਗਈ ਆ?"
ਸਤਿਗੁਰੂ ਕਹਿਣ ਲੱਗੇ, ਲਾਲ ਸਿੰਘਾ, ਜਦੋਂ ਤੂੰ ਢਾਲ ਨੂੰ ਲੈ ਕੇ ਆਇਆ ਸਾਂ ਨਾ, ਤੇਰੀ ਢਾਲ ਉਦੋਂ ਸੇਵਾ ਦੇ ਨਾਲ ਸੁਗੰਧਿਤ ਸੀ।
ਵਾਹ ਵਾਹ।
ਉਦੋਂ ਇਹਦੇ ਵਿੱਚੋਂ ਸੇਵਾ ਦੀ ਸੁਗੰਧੀ ਆਉਂਦੀ ਸੀ, ਹੁਣ ਇਹਦੇ ਵਿੱਚੋਂ ਹਉਮੈ ਦੀ ਦੁਰਗੰਧੀ ਆਉਂਦੀ ਆ। ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ। ਇੱਥੇ ਤੇ ਬੜੇ ਬੜੇ ਤਕੜੇ ਯੋਧੇ ਬੈਠੇ ਆ।
ਵਾਹ।
ਓ ਲਾਲ ਸਿੰਘਾ, ਗੋਲੀ ਬੜੀ ਬੁਰੀ ਬਲਾ ਈ, ਜਿੱਥੇ ਵੱਜਦੀ ਉੱਥੇ ਛੱਡਦੀ ਕੋਈ ਨਹੀਂ ਹੂੰ। ਤੇਰੀ ਢਾਲ ਨੇ ਇੱਥੇ ਕੰਮ ਨਹੀਂ ਕਰਨਾ, ਇੱਥੇ ਤੇ ਬੜੇ ਬਹਾਦਰ ਯੋਧੇ ਬੈਠੇ ਆ। ਮਹਾਰਾਜ, ਕਿਹੋ ਜਿਹੇ ਯੋਧੇ ਬੈਠੇ ਆ? ਮੇਰਾ ਸਿੰਘ ਕਿਤੇ ਇੱਕ ਥੱਪੜ ਮਾਰ ਦੇ ਨਾ, ਤੇਰੀ ਢਾਲ ਦੇ ਹਜ਼ਾਰਾਂ ਠੀਕਰੇ ਕਰਕੇ ਰੱਖ ਦੇ। ਇੱਥੇ ਤੇ ਉਹ ਉਹ ਯੋਧੇ ਬੈਠੇ ਆ ਉਹ ਜਿਹੜੇ ਸੱਤ ਸੱਤ ਤਵੀਆਂ ਨੂੰ ਪਾੜ ਕੇ ਤੇ ਹਾਥੀ ਦਾ ਮੱਥਾ ਵਿੰਨ੍ਹ ਦਿੰਦੇ ਆ। ਤੂੰ ਗੱਲਾਂ ਢਾਲ ਦੀਆਂ ਕਰਦਾ? ਜਾ ਇਹਨੂੰ ਲੈ ਜਾ, ਇਹਨੂੰ ਹੋਰ ਲੋਹਾ ਥੱਪ ਲਾ, ਇਹਨੂੰ ਹੋਰ ਆਬਾਂ ਦੇ ਲਾ, ਇਹਨੂੰ ਹੋਰ ਟੈਂਪਰ ਚੜਾ ਲਾ। ਦਿਨ 14ਵੇਂ ਨੂੰ ਲੈ ਕੇ ਆਈਂ, ਕਿਸੇ ਸਿੰਘ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ। ਲਾਲ ਸਿੰਘ ਸੋਚਣ ਸੋਚਣ ਲੱਗ ਪਿਆ ਵੀ ਇਹ ਬਣਿਆ ਕੀ? ਤੂੰ ਸੋਚਿਆ ਨਹੀਂ ਤੂੰ ਕਿਹੜੇ ਦਰਬਾਰ 'ਚ ਖਲੋਤਾ। ਗੁਰੂ ਕੇ ਸਿੱਖੋ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਏ।
ਦੋਏ ਨਾ ਵਸੇ।
ਹਉਮੈ ਤੇ ਰੱਬ ਦਾ ਪਿਆਰ ਇੱਕ ਹਿਰਦੇ 'ਚ ਰਹਿ ਨਹੀਂ ਸਕਦਾ। ਹੁਣ ਭਾਈ ਲਾਲ ਸਿੰਘ ਘਰ ਨੂੰ ਤੁਰਿਆ ਜਾ ਰਿਹਾ। ਜਿਸ ਵੇਲੇ ਘਰ ਪਹੁੰਚਦਾ, ਉਹਦੇ ਘਰ ਵਾਲੀ ਬੀਬੀ ਚਰਨਾ, ਜਿਹਨੂੰ ਗੁਰਮਤਿ ਦੀ ਸੋਝੀ ਸੀ, ਆਪਣੇ ਪਤੀ ਦੇਵ ਨੂੰ ਕਹਿਣ ਲੱਗੀ, ਪਤੀ ਦੇਵ ਜੀ, ਤੁਸੀਂ ਅਨੰਦਪੁਰ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ 'ਚ ਗਏ ਸੀ ਤੇ ਕੀ ਮਹਾਰਾਜ ਦੇ ਕੋਲੋਂ ਅਸੀਸਾਂ ਲੈ ਕੇ ਆਏ ਜੇ? ਆਂਦਾ, ਕਰਮਾਂ ਵਾਲੀਏ, ਮੇਰੀ ਗੁਰੂ ਨੇ ਸੇਵਾ ਸਫਲ ਕਰ ਲਈ ਸੀ, ਪਰ ਮੇਰੀ ਹਉਮੈ ਨੇ ਮੱਤ ਮਾਰ ਲਈ, ਮੈਂ ਆਪਣੇ ਪੈਰਾਂ ਤੇ ਆਪੇ ਕੁਹਾੜਾ ਮਾਰ ਲਿਆ। ਉਹਨੇ ਆਖਿਆ, ਗੱਲ ਕੀ ਬਣੀ? ਆਂਦਾ, ਸਾਹਿਬਾਂ ਨੇ ਢਾਲ ਦੀ ਬੜੀ ਸਿਫਤ ਕੀਤੀ, ਪਰ ਮੈਂ ਮਾਣ ਵਿੱਚ ਇਹ ਆਖ ਬੈਠਾ ਵੀ ਇਹ ਢਾਲ ਮੈਂ ਆਪਣੇ ਹੱਥਾਂ ਨਾਲ ਤਿਆਰ ਕੀਤੀ, ਇਹਦੇ ਵਿੱਚੋਂ ਕੋਈ ਗੋਲੀ ਮਾਰ ਕੇ ਨਹੀਂ ਕੱਢ ਸਕਦਾ। ਤੇ ਮਹਾਰਾਜ ਕਹਿਣ ਲੱਗੇ ਵੀ ਇਹਨੂੰ ਚੰਗੀ ਤਰ੍ਹਾਂ ਪੱਕੀ ਕਰਕੇ ਲਿਆਈਂ, ਤੇਰੀ ਢਾਲ ਦੀ ਪਰਖ ਫਿਰ ਕਰਾਂਗੇ। ਉਹਨੇ ਆਖਿਆ, ਪਤੀ ਦੇਵ ਜੀ, ਤੈਨੂੰ ਪਤਾ ਨਹੀਂ ਤੂੰ ਕਿਹੜੇ ਦਰਬਾਰ 'ਚ ਗਿਆ ਸੀ। ਓਏ ਉਹ ਕਲਗੀਆਂ ਵਾਲੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਜੇ ਉਹ ਚਾਹਣ ਉਹ ਤੇ ਪਹਾੜਾਂ ਦੀਆਂ ਚੋਟੀਆਂ ਥਾਣੀ ਗੋਲੀਆਂ ਕੱਢ ਸਕਦੇ ਆ, ਤੇ ਤੂੰ ਢਾਲ ਦਾ ਹੀ ਮਾਣ ਕਰ ਲਿਆ। ਆਂਦੇ ਇੰਨਾ ਸ਼ਰਮਸ਼ਾਰ ਹੋਇਆ, ਅੰਦਰ ਵੜ ਗਿਆ ਤੇ 2 ਦਿਨ ਲਾਲ ਸਿੰਘ ਨੇ ਰੋਟੀ ਨਹੀਂ ਖਾਧੀ।
ਵਾਹ।
ਫਿਰ ਕੋਈ ਰੱਬ ਦਾ ਪਿਆਰਾ ਮਿਲ ਗਿਆ ਤੇ ਰੱਬ ਦਿਆਂ ਪਿਆਰਿਆਂ ਨੂੰ ਪਤਾ ਹੁੰਦਾ ਵੀ ਰੱਬ ਨਾਲੋਂ ਟੁੱਟ ਚੁੱਕੀਆਂ ਰੂਹਾਂ ਨੂੰ ਰੱਬ ਦੇ ਨਾਲ ਜੋੜਨਾ ਕਿਸ ਤਰ੍ਹਾਂ। ਜਿਸ ਤਰ੍ਹਾਂ ਕੇਲੇ ਦੇ ਰੁੱਖ ਲਾਗੇ ਕੋਈ ਬੇਰੀ ਦਾ ਰੁੱਖ ਉਹ ਖਲੋਵੇ, ਜਦੋਂ ਹਵਾ ਆਉਂਦੀ ਆ ਨਾ, ਕੇਲੇ ਦੇ ਹਰੇ ਹਰੇ ਪੱਤੇ ਝੂਲਦੇ ਆ ਤੇ ਬੇਰੀ ਦੇ ਕੰਡੇ ਉਹਨਾਂ ਪੱਤਿਆਂ ਨੂੰ ਲੀਰਾਂ ਲੀਰਾਂ ਕਰਕੇ ਸੁੱਟ ਦਿੰਦੇ ਆ। ਸਾਕਤ ਦਾ ਸੰਗ ਏਡਾ ਮਾੜਾ ਜੇ। ਇਸ ਕਰਕੇ ਸਿਆਣੀਆਂ ਮਾਵਾਂ, ਸਿਆਣੇ ਮਾਪੇ ਆਪਣੇ ਬੱਚਿਆਂ ਨੂੰ ਹਦਾਇਤ ਕਰਦੇ, ਬੇਟਿਓ ਵੇਖਿਓ ਕਿਸੇ ਦੀ ਮਾੜੀ ਬਹਿਣੀ ਨਾ ਬਹਿ ਜਿਓ, ਕਿਉਂਕਿ ਸੰਗਤ ਦਾ ਬੜਾ ਬੰਦਾ ਅਸਰ ਕਬੂਲ ਕਰਦਾ। ਤੁਸੀਂ ਕਿਸੇ ਵੱਲ ਨੂੰ, ਵੇਲ ਨੂੰ ਟੋਏ ਕੰਢੇ ਲਾ ਦਿਓ, ਛੱਪੜ ਕੰਢੇ ਲਾ ਦਿਓ, ਖੂਹ ਕੰਢੇ ਲਾ ਦਿਓ, ਉਹਨੇ ਠਾਹ ਨੂੰ ਚਲੇ ਜਾਣਾ। ਉਸੇ ਵੱਲ ਨੂੰ, ਵੇਲ ਨੂੰ ਤੁਸੀਂ ਕੁੱਪ ਲਾ ਕੇ, ਰੁੱਖ ਲਾ ਕੇ ਲਾ ਦਿਓ, ਉਹਨੇ ਤਾਂਹ ਨੂੰ ਚੜ੍ਹ ਜਾਣਾ, ਕਿਉਂਕਿ ਉਹਦੀ ਸੰਗਤ ਉੱਚੇ ਨਾ ਹੋ ਗਈ। ਇਸ ਕਰਕੇ ਸੰਗਤ ਦਾ ਬੜਾ ਵੱਡਾ ਅਸਰ ਹੁੰਦਾ ਹੈ। ਤੋ ਮਾਪੇ ਆਪਣੇ ਬੱਚਿਆਂ ਨੂੰ ਹਦਾਇਤ ਕਰਦੇ ਹੋ, ਵੇਖਿਓ ਬੇਟਿਓ ਕਿਸੇ ਦੀ ਮਾੜੀ ਬਹਿਣੀ ਨਾ ਬਹਿ ਜੇ। ਤੋ ਉਹ ਮਹਾਂਪੁਰਸ਼ ਨੇ ਜੁਗਤੀ ਦੱਸ ਦਿੱਤੀ, ਏਦਾਂ ਕਰ ਲਾਲ ਸਿੰਘਾ, ਹੁਣ ਪੰਜ ਨਿਤਨੇਮੀ ਸਿੰਘ ਲੱਭ ਜਿਹੜੇ ਬਾਣੀ ਤੇ ਬਾਣੇ ਵਿੱਚ ਪਰਪੱਕ ਹੋਣ। ਉਹਨਾਂ ਪੰਜਾਂ ਸਿੰਘਾਂ ਨੂੰ ਘਰ ਵਿੱਚ ਸੱਦ ਕੇ ਤੇ ਲੰਗਰ ਛਕਾ ਦੇ, ਫਿਰ ਜਥਾ ਸ਼ਕਤ ਭੇਟਾ ਦਈਂ। ਇੱਕ ਸਿੰਘ ਅਰਦਾਸ ਕਰੂਗਾ, ਜੋ ਤੇਰੇ ਮਨ ਵਿੱਚ ਭਾਵਨਾ ਉਹ ਲੈ ਕੇ ਬਹਿ ਜੀਂ, ਉਹ ਤੇਰੀ ਪੂਰੀ ਹੋ ਜੂਗੀ। ਸਿੱਖੋ, ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਾਂ, ਤੁਹਾਡੇ ਘਰ ਵਿੱਚ ਕੋਈ ਬਿਪਤਾ ਬਣ ਜੇ, ਕੋਈ ਕੰਮ ਨਾ ਸਿਰੇ ਚੜ੍ਹਦਾ ਹੋਵੇ, ਕੰਮਾਂ ਵਿੱਚ ਵਿਘਨ ਪੈਂਦੇ ਹੋਣ, ਤੇ ਘਬਰਾਉਣ ਦੀ ਲੋੜ ਨਹੀਂ ਤੇ ਪਖੰਡੀਆਂ ਦੇ ਡੇਰਿਆਂ ਤੇ ਜਾਣ ਦੀ ਲੋੜ ਨਹੀਂ ਜੇ। ਪੰਜ ਨਿਤਨੇਮੀ ਸਿੰਘ ਘਰ ਵਿੱਚ ਲਿਆਓ, ਉਹਨਾਂ ਪੰਜਾਂ ਸਿੰਘਾਂ ਨੂੰ ਸ਼ਰਧਾ ਭਾਵਨਾ ਨਾਲ ਲੰਗਰ ਛਕਾਓ। ਜੋ ਉਹ ਅਰਦਾਸ ਕਰਨਗੇ ਉਹਨਾਂ ਦੀ ਕਦੀ ਵੀ ਬਿਰਥੀ ਨਹੀਂ ਜਾਏਗੀ, ਕਿਉਂਕਿ ਮਹਾਰਾਜ ਦੇ ਬਚਨ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਪੰਜਾਂ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਏਗੀ। ਤੇ ਮੈਂ ਇਹ ਨਹੀਂ ਆਂਹਦਾ ਵੀ ਜਦੋਂ ਤੁਹਾਡੇ ਘਰ ਕੋਈ ਬਿਪਤਾ ਬਣੀ ਲੰਗਰ ਉਦੋਂ ਹੀ ਛਕਾਉਣਾ, ਨਹੀਂ ਨਹੀਂ, ਸੁੱਖ ਵੇਲੇ ਵੀ ਛਕਾ ਦਿਆ ਕਰੋ। ਉਸ ਭਾਈ ਲਾਲ ਸਿੰਘ ਨੇ ਫਿਰ ਪੰਜ ਨਿਤਨੇਮੀ ਸਿੰਘ ਲੱਭੇ ਜਿਹੜੇ ਬਾਣੀ ਤੇ ਬਾਣੀ ਵਿੱਚ ਪਰਪੱਕ ਸਨ, ਜਿਹੜੇ ਪੂਰਨ ਰਹਿਤ ਦੇ ਵਿੱਚ ਪਰਪੱਕ ਸਨ। ਪੰਜ ਨਿਤਨੇਮੀ ਬਾਣੀ ਬਾਣੇ ਵਿੱਚ ਪਰਪੱਕ ਲਾਲ ਸਿੰਘ ਸਿੰਘ ਲੈ ਕੇ ਆਇਆ। ਉਹ ਬੀਬੀ ਚਰਨਾ ਨੇ satnam waheguru ਦਾ ਜਾਪ ਕਰਕੇ ਆਟੇ ਜਲ ਪਾਇਆ।
ਤੇ ਬੜੇ ਪਿਆਰ ਦੇ ਨਾਲ ਸਿੰਘਾਂ ਦਾ ਲੰਗਰ ਤਿਆਰ ਕੀਤਾ। ਲਾਲ ਸਿੰਘ ਨੇ ਪੰਗਤਾਂ ਲਵਾਤੀਆਂ ਤੇ ਪੰਜਾਂ ਸਿੰਘਾਂ ਨੂੰ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਲੰਗਰ ਛਕਾਇਆ। ਇੱਕ ਸਿੰਘ ਨੇ ਅਰਦਾਸ ਕੀਤੀ ਨੌਵਾਂ ਗੁਰੂਆਂ ਤੱਕ। ਉਦੋਂ ਦਸਵੇਂ ਗੁਰੂ ਗੱਦੀ ਤੇ ਸਨ। ਤੇ ਮੈਂ ਤੁਹਾਡੇ ਜ਼ਿਹਨ ਵਿੱਚ ਇਹ ਵੀ ਇੱਕ ਗੱਲ ਲਿਆ ਦਿਆਂ, ਤੁਸੀਂ ਗੁਰਮਤੀਏ ਸਿੱਖ ਬੈਠੇ ਜੇ, ਜਿਹੜੀ ਨੌਵਾਂ ਗੁਰੂਆਂ ਤੱਕ ਅਰਦਾਸ ਵਾ ਨਾ, ਉਹਨੂੰ ਲੱਕ ਮਾਤਰ ਕੰਨਾ ਸਿਹਾਰੀ ਬਿਹਾਰੀ ਇਧਰ ਉਧਰ ਨਾ ਕਰਿਆ ਕਰੋ। ਅਰਦਾਸ ਵਿੱਚ ਲਿਖਿਆ ਆਉਂਦਾ ਹੈ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਤੇ ਪੜ੍ਹਦੇ ਪਤਾ ਕੀ ਆ? ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਜੀ ਲਈ ਧਿਆਏ। ਅਰਦਾਸ ਵਿੱਚ ਜ਼ਿਕਰ ਆਉਂਦਾ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਤੇ ਬਹੁਤੇ ਭੁੱਲੜ ਪਤਾ ਕੀ ਪੜ੍ਹਦੇ ਆ? ਤੇਗ ਬਹਾਦਰ ਹਿੰਦ ਦੀ ਚਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ। ਤਿੰਨ ਚਾਰ ਤੁਕਾਂ ਆਪਣੇ ਕੋਲੋਂ ਜੋੜ ਲੈਂਦੇ ਆ। ਬਾਬੇ ਰਾਮ ਰਾਏ ਜੀ ਨੇ ਬਾਣੀ ਦੀ ਇੱਕੋ ਹੀ ਪੰਕਤੀ ਨੂੰ ਉਲਟਾਇਆ ਸੀ, ਮਿੱਟੀ ਮੁਸਲਮਾਨ ਦੀ ਨੂੰ ਬੇਈਮਾਨ ਦੀ ਕਹਿਤਾ ਸੀ। ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਨੇ ਆਖਿਆ ਸੀ, ਅੱਜ ਤੋਂ ਬਾਅਦ ਤੂੰ ਸਾਡੇ ਮੱਥੇ ਨਹੀਂ ਲੱਗਣਾ। ਜੇ ਅਰਦਾਸ ਨੂੰ ਇਧਰ ਉਧਰ ਕਰਾਂਗੇ ਨਾ, ਤੇ ਬਾਬੇ ਰਾਮ ਰਾਏ ਵਾਲੀ ਲਿਸਟ ਵਿੱਚ ਆਪਾਂ ਆ ਜਾਣਾ, ਕਿਉਂਕਿ ਦਸਮ ਪਾਤਸ਼ਾਹ ਦੀ ਰਸਨਾ ਤੋਂ ਉਚਾਰੀ ਹੋਈ ਬਾਣੀ ਹੈ ਤੇ ਚੰਡੀ ਦੀ ਵਾਰ ਦੀ ਇਹ ਪਹਿਲੀ ਪੌੜੀ ਹੈ। ਨੌਵਾਂ ਗੁਰੂਆਂ ਤੱਕ ਅਰਦਾਸ ਜਿਹੜੀ ਨਾ, ਉਹ ਦਸਮ ਪਾਤਸ਼ਾਹ ਦੀ ਬਾਣੀ ਹੈ। ਇਹਨੂੰ ਇਧਰ ਉਧਰ ਕਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ। ਨੌਵਾਂ ਗੁਰੂਆਂ ਤੱਕ ਅਰਦਾਸ ਕੀਤੀ, ਦਾਣਾ ਪਾਣੀ ਗੁਰੂ ਕਾ, ਟਹਿਲ ਭਾਵਨੀ ਸਿੱਖ ਦੀ ਲੇਖੇ ਚਲਾਉਣੀ ਤੇ ਸਿੱਖ ਦੀਆਂ ਮਨ ਦੀਆਂ ਕਾਮਨਾ ਸਤਿਗੁਰੂ ਪੂਰੀਆਂ ਕਰ ਦੇਣੀ। ਤੇ ਮਨ ਵਿੱਚ ਕਾਮਨਾ ਪਤਾ ਸਿੱਖ ਨੇ ਕੀ ਰੱਖੀ ਸੀ? ਇਹ ਨਹੀਂ ਸੀ ਰੱਖੀ ਵੀ ਮਹਾਰਾਜ ਮੈਂ ਅੱਗੇ ਹੰਕਾਰ ਕਰ ਬੈਠਾ, ਮੈਨੂੰ ਮਾਫ ਕਰ ਦੇ। ਉਹਨੇ ਮਨ 'ਚ ਸੰਕਲਪ ਇਹ ਰੱਖਿਆ ਸੀ ਵੀ ਕਲਗੀਆਂ ਵਾਲਿਆ ਪਾਤਸ਼ਾਹ, ਜਦੋਂ ਮੈਂ ਤੇਰੇ ਦਰਬਾਰ 'ਚ ਢਾਲ ਲੈ ਕੇ ਆਵਾਂ, ਮੇਰੀ ਢਾਲ ਨਾ ਟੁੱਟੇ। ਇਹ ਅਰਦਾਸ ਕਰਕੇ ਮੰਜ਼ਲਾਂ ਮਾਰਦਾ ਅਨੰਦਪੁਰ ਸਾਹਿਬ ਪਹੁੰਚ ਗਿਆ। ਵਾਰੀ ਆਈ ਤੇ ਅੱਗੇ ਢਾਲ ਰੱਖ ਕੇ ਕਹਿਣ ਲੱਗਾ, ਮਹਾਰਾਜ ਇਹਨੂੰ ਹੁਣ ਪਰਖੋ। ਸਿੱਖ ਵੇਖ ਰਿਹਾ ਵੀ ਇਹਨੇ ਮਾਫੀਆਂ ਮੰਗਣੀਆਂ ਸੀ ਵੀ ਮੈਂ ਅੱਗੇ ਹੰਕਾਰ ਕਰ ਬੈਠਾ, ਮੈਨੂੰ ਮਾਫ ਕਰ ਦਿਓ, ਅੱਗੇ ਨੂੰ ਵੀ ਔਖਾ ਜਿਹਾ ਕੂੰਦਾ। ਸਤਿਗੁਰੂ ਤਖਤ ਤੋਂ ਉੱਠੇ, ਕਹਿਣ ਲੱਗੇ ਵੀ ਲੈ ਚਲੋ ਇਹਨੂੰ ਸ਼ਹੀਦੀ ਬਾਗ ਵਿੱਚ, ਜਿੱਥੇ ਇੱਕ ਥੜਾ ਬਣਿਆ ਸੀ, ਜਿੱਥੇ ਮਹਾਰਾਜ ਆਪਣੇ ਸਿੰਘਾਂ ਨੂੰ ਫੌਜੀ ਟ੍ਰੇਨਿੰਗ ਦਿਆ ਕਰਦੇ ਸੀ ਗੋਲੀਆਂ ਮਾਰਨ ਦੀ। ਸਤਿਗੁਰੂ ਕਹਿਣ ਲੱਗੇ, ਲਾਲ ਸਿੰਘਾ, ਇਹ ਢਾਲ ਨੂੰ ਆ ਥੜੇ ਉੱਤੇ ਰੱਖ ਦੇ।
ਲਾਲ ਸਿੰਘ ਨੇ ਕੱਲੀ ਢਾਲ ਹੀ ਨਹੀਂ ਰੱਖੀ, ਆਪ ਥੜੇ ਤੇ ਚੜ੍ਹ ਗਿਆ। ਸਤਿਗੁਰੂ ਕਹਿਣ ਲੱਗੇ, ਉਹ ਗੋਲੀ ਤੇ ਢਾਲ ਦੇ ਮਾਰਨੀ ਆ, ਤੂੰ ਇੱਥੇ ਬੈਠਾ ਕੀ ਕਰਦਾ? ਹੁਣ ਸੁਣਿਓ ਸਿੱਖੀ ਸ਼ਰਧਾ, ਅਰਦਾਸਾਂ ਤੇ ਗੁਰੂ ਦੇ ਅਗਾੜੀ ਆਪਾਂ ਵੀ ਕਰਦੇ ਆਂ ਤੇ ਗੁਰੂ ਦੇ ਦਰ ਤੋਂ ਨਿਆਮਤਾਂ ਵੀ ਆ ਰਹੀਆਂ ਹੁੰਦੀਆਂ, ਪਰ ਅਸੀਂ ਇਸ ਦਰ ਨੂੰ ਛੱਡ ਕੇ ਗਾਂਹ ਪਖੰਡੀਆਂ ਦੇ ਡੇਰਿਆਂ ਨੂੰ ਤੁਰ ਪੈਂਦੇ, ਪਖੰਡੀਆਂ ਦੇ। ਪਰ ਲਾਲ ਸਿੰਘ ਨੇ ਆਖਿਆ, ਮਹਾਰਾਜ ਜੀ ਤੁਸੀਂ ਗੋਲੀ ਚਲਵਾਓ, ਜੇ ਇਹ ਢਾਲ ਬਚੂਗੀ ਤਾਂ ਬਚੂਓ, ਨਹੀਂ ਤੇ ਜੀ ਕੇ ਕੀ ਲੈਣਾ।
ਆਹੋ।
ਜਦੋਂ ਇੰਨਾ ਵੱਡਾ ਭਰੋਸਾ ਕਰ ਲਿਆ, ਫਿਰ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ 'ਚ ਰਿਹਾ ਕਰਦਾ ਸੀ ਭਾਈ ਮਾਨ ਸਿੰਘ, ਜਿਹੜਾ ਪਹਿਲੇ ਨੰਬਰ ਦਾ ਨਿਸ਼ਾਨਚੀ ਸੀ।
ਵਾਹ ਵਾਹ। ਹਾਂ।
ਜੇ ਨਿਸ਼ਾਨਾ ਸ਼ੇਰ ਦਾ ਸਿਰ ਲੈ ਕੇ ਮਾਰਦਾ ਸੀ ਨਾ, ਤੇ ਗੋਲੀ ਦਾ ਨਿਸ਼ਾਨਾ ਸ਼ੇਰ ਦੇ ਸਿਰ 'ਤੇ ਵੱਜਦਾ ਸੀ।
ਹਾਂ।
ਪਹਿਲੇ ਨੰਬਰ ਦਾ ਨਿਸ਼ਾਨਚੀ ਮਹਾਰਾਜ ਨੇ ਉਹਨੂੰ ਰਫਲ ਕਿਹੜੀ ਫੜਾਈ? ਘਨ ਘੋਰ, ਘਨ ਕਹੀਏ ਬੱਦਲ ਨੂੰ, ਉਹ ਜਿਹੜੀ ਬੱਦਲਾਂ ਨੂੰ ਚੀਰ ਦੇਣ ਵਾਲੀ ਰਫਲ ਸੀ ਨਾ, ਸਤਿਗੁਰ ਨੇ ਉਹ ਮਾਨ ਸਿੰਘ ਨੂੰ ਫੜਾਤੀ।
ਵਾਹ ਵਾਹ।
ਭਾਈ ਲਾਲ ਸਿੰਘ ਢਾਲ ਨੂੰ ਇੱਕ ਤੇ ਰੱਖ ਕੇ ਬੈਠਾ। ਜਿਸ ਤਰ੍ਹਾਂ ਆਪ ਸੰਗਤਾਂ ਬੈਠੇ ਜੇ ਨਾ, ਹਜ਼ਾਰਾਂ ਸੰਗਤਾਂ ਇਸ ਸੀਨ ਨੂੰ ਵੇਖ ਰਹੀਆਂ। ਕਲਗੀਆਂ ਵਾਲੇ ਪਾਤਸ਼ਾਹ ਦੇ ਕੇ ਥਾਪੜਾ ਕਹਿ ਰਹੇ, ਓ ਚੂਰ ਚੂਰ ਕਰਦੇ ਇਸ ਦੀ ਢਾਲ ਤਾਈਂ, ਤੇ ਗੋਲੀ ਲੰਘ ਜੇ ਢਾਲ ਚੋਂ ਪਾਰ ਸਿੰਘਾ। ਪਹਿਲਾ ਨਿਸ਼ਾਨਾ ਮਾਰਿਆ, ਨਿਸ਼ਾਨਾ ਨਹੀਂ ਵੱਜਾ। ਸਤਿਗੁਰੂ ਕਹਿਣ ਲੱਗੇ, ਹੋਰ ਭਰ ਕੇ ਮਾਰ, ਕਿਹੜੀਆਂ ਗੋਲੀਆਂ ਮੁੱਕ ਗਈਆਂ। ਦੂਜਾ ਫੈਰ ਭਰਿਆ, ਦੂਜਾ ਮਾਰਿਆ, ਦੂਜਾ ਵੀ ਪਾਸਿਓਂ ਦੀ ਨਿਕਲ ਗਿਆ। ਸਤਿਗੁਰੂ ਕਹਿਣ ਲੱਗੇ, ਉਹ ਲਾਲ ਮਾਨ ਸਿੰਘਾ, ਤੇਰਾ ਨਿਸ਼ਾਨਾ ਕਿਉਂ ਨਹੀਂ ਵੱਜਦਾ? ਢਾਲ ਦੇ ਅਗਾੜੀ ਕੀ ਚਟਾਨ ਆ ਗਈ ਆ? ਸਿੰਘ ਨੇ ਆਖਿਆ, ਮਹਾਰਾਜ ਜਿਸ ਤਰ੍ਹਾਂ ਸੂਰਜ ਨੂੰ ਵੇਖ ਕੇ ਬੰਦੇ ਦੀਆਂ ਅੱਖਾਂ ਚੁੰਧਿਆ ਜਾਂਦੀਆਂ ਨਾ, ਮੇਰੀਆਂ ਅੱਖਾਂ ਵਿੱਚ ਹਜ਼ਾਰਾਂ ਸੂਰਜਾਂ ਦਾ ਚਾਨਣ ਪੈ ਰਿਹਾ, ਮਹਾਰਾਜ ਮੈਂ ਗੋਲੀ ਕਿੱਥੇ ਮਾਰਾਂ? ਸਤਿਗੁਰ ਨੇ ਫਿਰ ਆਪ ਰਫਲ ਚੁੱਕ ਲਈ ਆ। ਕਹਿਣ ਲੱਗੇ, ਤਗੜਾ ਹੋ ਜਾ ਲਾਲ ਸਿੰਘਾ, ਹੁਣ ਗੋਲੀ ਅਸੀਂ ਚਲਾਉਣੀ ਹੂੰ।
ਵਾਹ ਵਾਹ।
ਗੁਰੂ ਕੇ ਸਿੱਖੋ, ਜਦੋਂ ਸਤਿਗੁਰ ਨੇ ਰਫਲ ਚੁੱਕੀ, ਪੈਂਤੜਾ ਬੰਦਾ ਸਿਸਤ ਲਈ, ਪਰ ਮੇਰੇ ਪਾਤਸ਼ਾਹ ਨੇ ਗੋਲੀ ਨਾ ਚਲਾਈ। ਫਿਰ ਸਤਿਗੁਰ ਨੇ ਸਿਸਤ ਲਈ। ਇੰਨਾ ਚਿਰ ਨੂੰ ਲਾਲ ਸਿੰਘ ਜਿਹੜਾ, ਉਹਦੇ ਵਿੱਚੋਂ ਹਉਮੈ ਦਾ ਤਾਪ ਜਿਹੜਾ ਨਾ, ਉਹ ਸਿੰਘਾਂ ਦੀ ਸੇਵਾ ਕਰਕੇ ਨਿਕਲ ਚੁੱਕਾ ਸੀ। ਥੜੇ ਤੋਂ ਥੱਲੇ ਆ ਕੇ ਤੇ ਸਾਹਿਬ ਦੇ ਚਰਨ ਘੁੱਟ ਕੇ ਫੜ ਲਏ। ਆਂਦਾ, ਮਹਾਰਾਜ ਜੀ ਇੱਕ ਬਚਨ ਚੇਤੇ ਕਰੋ, ਤੁਸੀਂ ਆਖਿਆ ਸੀ ਦਿਨ 14ਵੇਂ ਨੂੰ ਲੈ ਕੇ ਆਈਂ ਤੇ ਕਿਸੇ ਸਿੱਖ ਦੇ ਕੋਲੋਂ ਗੋਲੀ ਮਾਰ ਕੇ ਤੇਰੀ ਢਾਲ ਦੀ ਪਰਖ ਕਰਾਂਗੇ। ਮਹਾਰਾਜ, ਤੁਸੀਂ ਆਪ ਨਹੀਂ ਸੀ ਆਖਿਆ, ਆਪ ਸਮਰੱਥ ਤੇ ਸਭ ਕੁਝ ਕਰ ਸਕਦੇ ਜੀ। ਮਹਾਰਾਜ, ਮੈਂ ਆਮ ਬੰਦਿਆਂ ਦੀ ਗੱਲ ਕੀਤੀ ਸੀ। ਸਤਿਗੁਰ ਨੇ ਘੁੱਟ ਕੇ ਗਲਵੱਕੜੀ 'ਚ ਲੈ ਲਿਆ। ਜਿਸ ਤਰ੍ਹਾਂ ਪ੍ਰਦੇਸਾਂ 'ਚੋਂ ਆਏ ਪੁੱਤ ਨਾਲ ਮਾਂ ਪਿਆਰ ਕਰਦੀ ਹੈ ਨਾ, ਇਸ ਤਰ੍ਹਾਂ ਸਤਿਗੁਰੂ ਪਿਆਰ ਕਰੀ ਜਾ ਰਹੇ ਆ। ਲਾਗੋਂ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਜੀ, ਇਹਨਾਂ ਚੋਜਾਂ ਦੀ ਕੋਈ ਸਮਝ ਨਹੀਂ ਲੱਗ ਰਹੀ ਵੀ ਇਹ ਹੋ ਕੀ ਰਿਹਾ। ਤੁਸੀਂ ਦੋ ਵਾਰਾਂ ਸਿਸਤ ਲਈ ਨਿਸ਼ਾਨਾ ਬੱਧਾ, ਪਰ ਮਹਾਰਾਜ ਤੁਸੀਂ ਗੋਲੀ ਕਿਉਂ ਨਾ ਢਾਲ ਤੇ ਮਾਰੀ? ਅੰਤਰਜਾਮੀ ਸਤਿਗੁਰੂ ਕਹਿਣ ਲੱਗੇ, ਪਿਆਰੇ ਦਇਆ ਸਿੰਘ ਜੀ, ਉਹ ਤੈਨੂੰ ਦੱਸੀਏ ਕੀ, ਭਾਈ ਲਾਲ ਸਿੰਘ ਨੇ ਪ੍ਰਬੰਧ ਏਡੇ ਕਰੜੇ ਕਰ ਲਏ ਸੀ, ਓਏ ਢਾਲ ਨੂੰ ਤੇ ਨੌਵਾਂ ਗੁਰੂਆਂ ਨੇ ਹੱਥ ਪਾਏ ਸੀ, ਅਸੀਂ ਨਿਸ਼ਾਨਾ ਕਿੱਥੇ ਲਾਉਂਦੇ?